ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਕਰੀਬ 101 ਦਿਨ ਹੋ ਚੁੱਕੇ ਨੇ ਔਰ ਅਜਿਹੇ ਮਸਲੇ ਦੇ ਵਿੱਚ ਸਰਕਾਰ ਨੇ ਬਹੁਤ ਵੱਡੇ ਦਾਅਵੇ ਕੀਤੇ ਕਿ ਵੱਡੇ ਵੱਡੇ ਤਸਕਰ ਉਹਨੂੰ ਵੀ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਕੋਲ ਨਸ਼ਾ ਵੀ ਬਰਾਮਦ ਕੀਤਾ ਗਿਆ, ਉਹਨਾਂ ਦੇ ਘਰ ਵੀ ਢਾਏ ਗਏ ਨੇ ਤੇ ਡਰੱਗ ਮਨੀ ਵੀ ਫੜੀ ਗਈ ਆ। ਹਾਲਾਂਕਿ ਵਿਰੋਧੀ ਧਿਰ ਪੰਜਾਬ ਸਰਕਾਰ ਦੇ ਇਸ ਦਾਅਵੇ ਦੇ ਨਾਲ ਤਾਲੁਕ ਨਹੀਂ ਰੱਖਦੇ। ਵਿਰੋਧੀ ਧਿਰਾਂ ਤੇ ਇਹ ਕਹਿ ਰਹੀਆਂ ਕਿ ਸਿਰਫ ਡਰਾਮਾ, ਨਸ਼ਾ ਤਾਂ ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਚੱਲ ਰਿਹਾ। ਹਾਲਾਂਕਿ ਹੁਣ ਸਿਆਸਤ ਪੰਜਾਬ ਦੀ ਇਹ ਹੈ ਕਿ ਸਰਕਾਰ ਕਹਿੰਦੀ ਹੈ ਕਿ ਆਪੋਜੀਸ਼ਨ ਪਾਰਟੀਆਂ ਦੇ ਲੀਡਰਾਂ ਦੇ ਡੋਪ ਟੈਸਟ ਕਰਾਓ, ਉਧਰ ਵਿਰੋਧੀ ਧਿਰ ਕਹਿ ਰਹੇ ਨੇ ਕਿ ਸਮੁੱਚੀ ਆਮ ਆਦਮੀ ਪਾਰਟੀ ਦੇ ਐਮਐਲਏ ਤੋਂ ਲੈ ਕੇ ਮੁੱਖ ਮੰਤਰੀ ਤੱਕ ਜਿਹੜੇ ਡੋਪ ਟੈਸਟ ਕਰਵਾਏ ਜਾਣ। ਲੇਕਿਨ ਗੱਲ ਜਿਹੜੀ ਖਬਰ ਸਾਹਮਣੇ ਆਈ ਹੈ ਕਿ ਅਜਿਹੇ ਕੇਸ ਨਸ਼ਿਆਂ ਦੇ ਮਸਲੇ ਦੇ ਵਿੱਚ ਦਰਜ ਕੀਤੇ ਗਏ ਨੇ ਜਿਨ੍ਹਾਂ ਦੀ ਤੁਕ ਵੀ ਨਹੀਂ ਬਣਦੀ ਸੀ। ਕਿਸੇ ਕੋਲ ਨਸ਼ਾ ਕਰਦੇ 10 ਰੁਪਏ ਦਾ ਨੋਟ ਜਾਂ ਬੀੜੀ ਮਿਲ ਗਈ, ਪਰਚਾ ਨਸ਼ੇ ਦਾ ਦਰਜ ਹੋ ਗਿਆ। ਅਜਿਹੀ ਇੱਕ ਪੜਚੋਲ ਕੀਤੀ ਗਈ ਜਿਹਦੇ ਚੱਲਦਿਆਂ ਇਹ ਖਬਰ ਨਸ਼ਰ ਹੋਈ ਹੈ ਕਿ ਅਜਿਹੇ ਕੇਸ ਨੇ ਘੋਖ ਕੀਤੀ ਗਈ ਹੈ ਕਿ ਫੜੇ ਗਏ ਨਸ਼ੇੜੀਆਂ ਉੱਤੇ NDPS act ਦੀ ਤਹਿਤ ਦੀ ਜਿਹੜੀ ਧਾਰਾ 27 6185 ਤਹਿਤ ਕੇਸ ਦਰਜ ਕੀਤੇ ਗਏ ਨੇ। ਇਹਨਾਂ ਕੇਸਾਂ ਵਿੱਚ ਤਾਂ ਕੋਈ ਰਿਕਵਰੀ ਵੀ ਨਹੀਂ ਹੋਈ, ਲੇਕਿਨ ਪੰਜਾਬ ਪੁਲਿਸ ਨੇ ਕੇਸ ਦਰਜ ਕਰ ਦਿੱਤੇ ਨੇ। ਖਬਰ ਆ ਕਿ ਪੰਜਾਬ ਪੁਲਿਸ ਦਾ ਨਸ਼ਾ ਤਸਕਰੀ ਖਿਲਾਫ ਐਕਸ਼ਨ ਦੇਖ ਕੇ ਇੰਜ ਜਾਪਦਾ ਹੈ ਕਿ ਜਿਵੇਂ ਸਮੁੱਚੇ ਪੰਜਾਬ ਦੇ ਮੁਖਬਰਾਂ ਦੀ ਜਾਗ ਖੁੱਲ੍ਹ ਗਈ ਹੋਵੇ। ਯੁੱਧ ਨਸ਼ਾ ਵਿਰੁੱਧ ਮੁਹਿੰਮ ਦੀ ਕਾਮਯਾਬੀ ਵਿੱਚ ਮੁਖਬਰਾਂ ਦੀ ਭੂਮਿਕਾ ਵੀ ਕਮਾਲ ਦੀ ਜਾਪਦੀ ਹੈ। ਜਦੋਂ ਨਸ਼ਿਆਂ ਨੂੰ ਲੈ ਕੇ ਦਰਜ ਪੁਲਿਸ ਕੇਸਾਂ ਦੀ ਫਰੋਲਾ ਫਰੋਲੀ ਕੀਤੀ ਗਈ ਤਾਂ ਪੰਜਾਬ ਪੁਲਿਸ ਦੀ ਕਾਰਜਸ਼ੈਲੀ ਦਾ ਵੀ ਅਨੋਖਾ ਨਮੂਨਾ ਦੇਖਣ ਨੂੰ ਸਾਹਮਣੇ ਆਇਆ। ਚਾਹੇ ਨਸ਼ਾ ਕਰਨ ਵਾਲਿਆਂ ਖਿਲਾਫ ਪੰਜਾਬ ਦੇ ਕਿਸੇ ਵੀ ਕੋਨੇ ਵਿੱਚ ਕੇਸ ਦਰਜ ਹੋਇਆ ਹੋਵੇ, ਪਰ ਸਭ ਪੁਲਿਸ ਕੇਸਾਂ ਦੀ ਇਬਾਰਤ ਇੱਕੋ ਜਿਹੀ ਲੱਗ ਰਹੀ ਹੈ। ਪੰਜਾਬ ਪੁਲਿਸ ਨੇ 1 ਮਾਰਚ ਤੋਂ ਲੈ ਕੇ ਯੁੱਧ ਨਸ਼ਾ ਵਿਰੁੱਧ ਤਹਿਤ ਹੁਣ ਤੱਕ 16,492 ਤਸਕਰ ਗ੍ਰਿਫਤਾਰ ਕੀਤੇ ਗਏ ਨੇ, ਜਿਸ ਦਾ ਮਤਲਬ ਇਹ ਨਿਕਲਦਾ ਕਿ ਰੋਜ਼ਾਨਾ ਔਸਤਨ 163 ਤਸਕਰਾਂ ਨੂੰ ਪੰਜਾਬ ਪੁਲਿਸ ਗ੍ਰਿਫਤਾਰ ਕਰ ਰਹੀ ਹੈ। ਇਹਨਾਂ ਕੇਸਾਂ ਵਿੱਚ ਹਜ਼ਾਰਾਂ ਨਸ਼ਾ ਕਰਨ ਵਾਲੇ ਲੋਕ ਵੀ, ਆਦੀ ਵੀ ਸ਼ਾਮਲ ਹਨ, ਜਿਨ੍ਹਾਂ ਨੂੰ ਫੜ ਕੇ ਜੇਲ੍ਹ ਭੇਜਿਆ ਗਿਆ ਜਾਂ ਫਿਰ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕੀਤਾ ਗਿਆ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਥਾਣਿਆਂ ਵਿੱਚ ਦਰਜ ਕੀਤੇ ਗਏ ਕੇਸਾਂ ਦੀ ਘੋਖ ਵਿੱਚ ਕਈ ਅਜਿਹੇ ਨੁਕਤੇ ਵੀ ਸਾਹਮਣੇ ਆਏ ਨੇ। ਫੜੇ ਗਏ ਨਸ਼ਾ ਕਰਨ ਵਾਲਿਆਂ ਉੱਤੇ ਵੀ NDPS act ਦੀ ਧਾਰਾ 27 6185 ਤਹਿਤ ਕੇਸ ਦਰਜ ਕੀਤੇ ਗਏ ਨੇ। ਇਹਨਾਂ ਕੇਸਾਂ ਵਿੱਚ ਨਸ਼ੇ ਦੀ ਕੋਈ ਵੀ ਰਿਕਵਰੀ ਨਹੀਂ ਹੋਈ। ਬਹੁਤੇ ਕੇਸਾਂ ਵਿੱਚ ਮੁਖਬਰ ਦੀ ਇਤਲਾਹ ਉੱਤੇ ਹੀ ਪੁਲਿਸ ਪਾਰਟੀ ਨੇ ਛਾਪਾ ਮਾਰਿਆ। ਪੁਲਿਸ ਕੇਸਾਂ ਅਨੁਸਾਰ ਨਸ਼ੇੜੀ ਝਾੜੀਆਂ, ਖਾਲੀ ਪਲਾਟਾਂ ਤੇ ਸੁੰਨੀਆਂ ਡਰੇਨਾਂ 'ਚ ਬੈਠੇ ਸਨ, ਜਿਨ੍ਹਾਂ ਕੋਲ ਪੁਲਿਸ ਨੇ 10-10 ਰੁਪਏ ਦੇ ਨੋਟ, ਲਾਈਟਰ ਅਤੇ ਸਿਲਵਰ ਪੇਪਰ ਬਰਾਮਦ ਕੀਤੇ ਨੇ ਤੇ ਉਹਨਾਂ ਉੱਪਰ ਵੀ NDPS act ਤਹਿਤ ਕੇਸ ਦਰਜ ਕੀਤੇ ਗਏ ਨੇ। ਹਾਲਾਂਕਿ ਪੰਜਾਬ ਸਰਕਾਰ ਕਹਿ ਰਹੀ ਕਿ ਜਿਹੜੇ ਨਸ਼ੇ ਕਰ ਰਹੇ ਨੇ ਉਹ ਬਿਮਾਰ ਨੇ, ਉਹਨਾਂ ਨੂੰ ਦੋਸ਼ੀ ਦੀ ਤੌਰ ਤੇ ਨਹੀਂ ਦੇਖਣਾ ਚਾਹੀਦਾ ਗਾ, ਉਹਨਾਂ ਨੂੰ ਵਿਕਟਮ ਦੀ ਤੌਰ ਤੇ ਦੇਖਣਾ ਚਾਹੀਦਾ ਹੈਗਾ ਕਿ ਉਹਨਾਂ ਨੂੰ ਨਸ਼ਾ ਤੋਂ ਕਿਵੇਂ ਨਿਜਾਤ ਦਿਵਾਉਣੀ ਹੈ, ਸਰਕਾਰ ਕਾਰਵਾਈ ਕਰ ਰਹੀ ਹੈ। ਲੇਕਿਨ ਹੁਣ ਉਹਨਾਂ ਦੇ ਖਿਲਾਫ ਜਿਹੜੇ ਮੁੰਡੇ ਨਸ਼ਾ ਕਰਨ ਦੇ ਆਦੀ ਹੋ ਚੁੱਕੇ ਨੇ, ਇਸ ਦਲਦਲ ਦੇ ਵਿੱਚ ਫਸੇ ਨੇ, ਉਹਨਾਂ ਨੂੰ ਹੀ ਨਸ਼ੇ ਦੇ ਤਸਕਰ ਬਣਾ ਕੇ ਜੇਲ੍ਹਾਂ ਵਿੱਚ ਭੇਜਿਆ ਜਾ ਰਿਹਾ। ਗੱਲ ਚਾਟੀਵਿੰਡ ਥਾਣਾ ਵਾ ਅੰਮ੍ਰਿਤਸਰ ਦੇ ਵਿੱਚ 27 ਮਈ ਨੂੰ ਦਰਜ ਕੇਸ ਵਿੱਚ ਮੜੀਆਂ ਵਿੱਚ ਸ਼ਮਸ਼ਾਨ ਘਾਟ ਵਿੱਚ ਨੌਜਵਾਨ 10 ਰੁਪਏ ਦੇ ਨੋਟ ਨਾਲ ਧੂੰਆਂ ਖਿੱਚਦਾ ਫੜਿਆ ਗਿਆ। ਉਸ ਕੋਲੋਂ ਲਾਈਟਰ ਅਤੇ ਸਿਲਵਰ ਪੇਪਰ ਬਰਾਮਦ ਹੋਇਆ ਤੇ ਉਹਦੇ ਖਿਲਾਫ ਵੀ NDPS act ਤਹਿਤ ਕੇਸ ਦਰਜ ਕੀਤਾ ਗਿਆ। ਗੱਲ 28 ਮਈ ਦੀ ਆ। 28 ਮਈ ਨੂੰ ਜ਼ਿਲ੍ਹਾ ਅੰਮ੍ਰਿਤਸਰ ਦੇ ਮੱਤੇਵਾਲ ਥਾਣੇ ਵਿੱਚ ਦਰਜ ਕੇਸ ਅਨੁਸਾਰ ਪਿੰਡ ਝਾਮਕਾ ਨੇੜੇ ਇੱਕ ਝਾੜੀਆਂ ਵਿੱਚੋਂ ਵਿਅਕਤੀ ਫੜਿਆ ਗਿਆ, ਜਿਸ ਕੋਲੋਂ ਅੱਧਾ ਜਲਿਆ 10 ਰੁਪਏ ਦਾ ਨੋਟ, ਲਾਈਟਰ ਅਤੇ ਸਿਲਵਰ ਪੰਨੀ ਫੜੀ ਗਈ ਸੀ। ਉਹਦੇ ਖਿਲਾਫ ਵੀ ਪੰਜਾਬ ਪੁਲਿਸ ਨੇ NDPS act ਤਹਿਤ ਮੁਕੱਦਮਾ ਦਰਜ ਕਰ ਲਿਆ। ਇਸੇ ਤਰ੍ਹਾਂ ਹੀ ਜ਼ਿਲ੍ਹਾ ਅੰਮ੍ਰਿਤਸਰ ਦੇ ਪੁਲਿਸ ਸਟੇਸ਼ਨ ਖਿਲਚੀਆਂ ਥਾਣੇ ਦੀ ਵੀ ਪਾਰਟੀ ਨੇ ਗਸ਼ਤ ਦੌਰਾਨ ਇੱਕ ਡਰੇਨ ਤੋਂ ਦੋ ਨਸ਼ਾ ਕਰਨ ਵਾਲੇ ਮੁੰਡੇ ਫੜੇ ਨੇ। ਉਹਨਾਂ ਕੋਲ ਵੀ 10 ਰੁਪਏ ਦਾ ਨੋਟ, ਲਾਈਟਰ ਅਤੇ ਸਿਲਵਰ ਪੇਪਰ ਬਰਾਮਦ ਹੋਇਆ। ਉਹਨਾਂ ਖਿਲਾਫ ਵੀ NDPS act ਦੀ ਧਾਰਾ 27/85 ਤਹਿਤ ਕੇਸ ਦਰਜ ਕੀਤਾ ਗਿਆ। ਇਸੇ ਤਰ੍ਹਾਂ ਹੀ ਪਿੰਡ ਭਿੰਡੀ ਸੈਦਾ ਪੁਲਿਸ ਸਟੇਸ਼ਨ ਵਿੱਚ ਵੀ 29 ਮਈ ਨੂੰ ਦਰਜ ਕੇਸ ਵਿੱਚ ਪੁਲਿਸ ਨੇ ਪਿੰਡ ਵਜੀਦ ਦੇ ਦੋ ਬੰਦੇ ਸੂਏ ਵਿੱਚੋਂ ਜਿਹੜੇ ਨੇ ਉਹ ਫੜੇ ਨੇ। ਦੋ ਮੁੰਡੇ ਸੀ ਜਿਨ੍ਹਾਂ ਕੋਲ 10 ਰੁਪਏ ਦਾ ਨੋਟ, ਲਾਈਟਰ ਅਤੇ ਸਿਲਵਰ ਪੇਪਰ ਬਰਾਮਦ ਹੋਇਆ ਸੀ। ਕਿਸੇ ਵੀ ਕੇਸ ਵਿੱਚ ਨਸ਼ੇ ਦੀ ਬਰਾਮਦਗੀ ਨਹੀਂ ਕੀਤੀ ਗਈ। ਇਵੇਂ ਹੀ ਪੁਲਿਸ ਸਟੇਸ਼ਨ ਬਿਆਸ ਵਿੱਚ 28 ਮਈ ਨੂੰ ਦਰਜ ਕੇਸ ਅਨੁਸਾਰ ਪੁਲਿਸ ਪਾਰਟੀ ਨੇ ਝਾੜੀਆਂ ਵਿੱਚੋਂ ਦੋ ਨੌਜਵਾਨ ਫੜੇ, ਜਿਨ੍ਹਾਂ ਕੋਲੋਂ ਦੋ ਨੋਟ, ਲਾਈਟਰ ਅਤੇ ਸਿਲਵਰ ਪੇਪਰ ਮਿਲਿਆ। ਇਹ ਕੇਸ ਇੱਕ ਨਮੂਨਾ ਹਨ ਅਤੇ ਰੋਜ਼ਾਨਾ ਦਰਜ ਹੋ ਰਹੇ ਪੁਲਿਸ ਕੇਸਾਂ ਵਿੱਚ ਅਜਿਹੇ ਨਸ਼ੇੜੀਆਂ ਉੱਤੇ ਹੀ ਸਰਕਾਰ ਕੇਸ ਦਰਜ ਕਰ ਰਹੀ ਹੈ। ਫੌਜਦਾਰੀ ਕੇਸਾਂ ਦੇ ਮਾਹਿਰ ਵਕੀਲ ਰਜੇਸ਼ ਸ਼ਰਮਾ ਆਖਦੇ ਨੇ ਕਿ NDPS ਦੀ ਧਾਰਾ 27/85 ਤਹਿਤ ਦਰਜ ਕੇਸ ਜ਼ਮਾਨਤਯੋਗ ਹੁੰਦੇ ਨੇ, ਜੋ ਅਕਸਰ ਹੀ ਨਸ਼ੇੜੀਆਂ ਤੇ ਦਰਜ ਹੁੰਦੇ ਨੇ। ਜੋ ਨਸ਼ੇੜੀ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਪ੍ਰੋਸੀਕਿਊਸ਼ਨ ਤੋਂ ਛੋਟ ਹੈ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਨੇ ਇਹ ਸਾਰੀਆਂ FIR ਨੂੰ ਤਫਸੀਲ ਦੇ ਨਾਲ ਪੜ੍ਹਿਆ, ਉਹਨਾਂ ਨੇ ਖੋਜ ਕੀਤੀ ਔਰ ਉਹਨਾਂ ਨੇ ਪੂਰੀ ਪੜਚੋਲ ਕੀਤੀ ਹੈ। ਉਸ ਪੜਚੋਲ ਦੌਰਾਨ ਇਹ ਕੁਝ ਉਹਨਾਂ ਨੇ ਹਵਾਲੇ ਦਿੱਤੇ ਨੇ, ਜਿਹਦੇ 'ਚ ਕਿ ਨਸ਼ਾ ਕਰਨ ਵਾਲੇ ਜਿਹੜੇ ਮੁੰਡੇ ਆਦੀ ਹੋ ਚੁੱਕੇ ਨੇ, ਜਿਨ੍ਹਾਂ ਨੂੰ ਨਸ਼ੇੜੀ ਵੀ ਕਿਹਾ ਜਾ ਸਕਦਾ, ਹਾਲਾਂਕਿ ਉਹਨਾਂ ਨੂੰ ਕਹਿਣਾ ਨਹੀਂ ਚਾਹੀਦਾ, ਲੇਕਿਨ ਉਹ ਇਸ ਦਲਦਲ ਦੇ ਵਿੱਚ ਕਿਸੇ ਨਾ ਕਿਸੇ ਕਾਰਨ ਵਿੱਚ ਫਸ ਗਏ ਨੇ। ਉਹਨਾਂ ਕੋਲ 10 ਰੁਪਏ ਦਾ ਨੋਟ, ਕਿਉਂਕਿ ਜਿਹੜੀ ਉਹ ਹੈਰੋਇਨ ਜਾਂ ਸਮੈਕ ਖਾਂਦੇ ਨੇ, ਉਹ ਦੱਸਿਆ ਜਾਂਦਾ ਵਾ ਕਿ 10 ਰੁਪਏ ਦੇ ਨੋਟ ਉੱਪਰ ਰੱਖ ਕੇ ਜਾਂ ਸਿਲਵਰ ਦਾ ਜਿਹੜਾ ਪੇਪਰ ਦਾ ਉਹਦੇ ਉੱਪਰ ਰੱਖ ਕੇ ਫਿਰ ਲਾਈਟਰ ਨਾਲ ਅੱਗ ਲਗਾਉਂਦੇ, ਉਹਦੇ 'ਚੋਂ ਜਿਹੜਾ ਧੂੰਆਂ ਨਿਕਲਦਾ ਉਹਨਾਂ ਨੂੰ ਨਸ਼ੇ ਦੇ ਰੂਪ ਦੇ ਵਿੱਚੋਂ ਲੈਂਦੇ ਨੇ। ਉਹਨਾਂ ਨੂੰ ਫਿਰ ਕਿਉਂਕਿ ਲਤ ਲੱਗ ਚੁੱਕੀ, ਆਦੀ ਹੁੰਦੇ ਨੇ, ਉਹ ਫਿਰ ਰਾਹਤ ਮਹਿਸੂਸ ਕਰਦੇ ਨੇ। ਹੁਣ ਪੁਲਿਸ ਛਾਪੇਮਾਰੀ ਦੌਰਾਨ ਕਿਉਂਕਿ FIR ਦਰਜ ਕਰਨੀਆਂ ਹੁੰਦੀਆਂ ਨੇ, ਟਾਰਗੇਟ ਦਿੱਤੇ ਜਾ ਰਹੇ ਨੇ, ਫਿਰ ਉਹ ਜਿਹੜੇ ਨਸ਼ਾ ਕਰਨ ਵਾਲੇ ਮੁੰਡੇ ਨੇ, ਜਿਹੜੇ ਇਸ ਦਲਦਲ ਵਿੱਚ ਫਸੇ ਨੇ, ਜਿਨ੍ਹਾਂ ਨੂੰ ਪੀੜਤ ਦੇ ਤੌਰ ਤੇ ਲੈਣਾ ਚਾਹੀਦਾ ਸਰਕਾਰ ਨੂੰ, ਉਹਨਾਂ ਨੂੰ ਸਰਕਾਰ ਦੋਸ਼ੀ ਦੇ ਤੌਰ ਤੇ ਲੈ ਰਹੀ ਹੈ ਤੇ ਉਹਨਾਂ ਤੇ ਮੁਕੱਦਮੇ ਦਰਜ ਹੋ ਰਹੇ ਨੇ। ਇਸ ਮਸਲੇ ਦੇ ਵਿੱਚ ਪੱਤਰਕਾਰ ਚਰਨਜੀਤ ਭੁੱਲਰ ਹੋਣੀ ਜਿਹੜੇ ਨੇ ਉਹ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਵੀ ਗੱਲ ਕਰਦੇ ਨੇ। ਹਰਪਾਲ ਸਿੰਘ ਚੀਮਾ ਜੋ ਨਸ਼ਿਆਂ ਖਿਲਾਫ ਮੁਹਿੰਮ ਕਮੇਟੀ ਦੇ ਮੁਖੀ ਵੀ ਹਨ, ਤੇ ਹਰਪਾਲ ਸਿੰਘ ਚੀਮਾ ਕਹਿੰਦੇ ਨੇ ਕਿ ਕਾਨੂੰਨੀ ਪ੍ਰਕਿਰਿਆ ਤਹਿਤ ਫੜੇ ਨਸ਼ੇੜੀਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕਰਾਇਆ ਜਾ ਰਿਹਾ ਤਾਂ ਜੋ ਉਹਨਾਂ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ। ਨਸ਼ੇੜੀਆਂ ਦੇ ਫੜਨ ਨਾਲ ਨਸ਼ਿਆਂ ਦੀ ਸਪਲਾਈ ਲਾਈਨ ਵੀ ਟੁੱਟ ਗਈ ਆ, ਗਾਹਕ ਖਤਮ ਹੋਣ ਨਾਲ ਤਸਕਰ ਵੀ ਖਤਮ ਹੋ ਰਹੇ ਨੇ। ਉਧਰ ਪੁਲਿਸ ਵੱਲੋਂ ਦਰਜ ਕੇਸਾਂ 'ਚ ਜੋ ਰਿਕਵਰੀ ਹੁੰਦੀ ਆ, ਉਹ ਕੇਸਾਂ ਦੇ ਨਿਪਟਾਰੇ ਤੱਕ ਕੇਸ ਪ੍ਰਾਪਰਟੀ ਬਣ ਜਾਂਦੀ ਹੈ। ਇਸ ਲਿਹਾਜ਼ ਦੇ ਨਾਲ ਨਸ਼ੇੜੀਆਂ ਤੋਂ ਸਾਜ਼ੋ ਸਮਾਨ ਫੜਿਆ ਜਾ ਰਿਹਾ, ਉਸ ਤੋਂ ਜਾਪਦਾ ਕਿ ਥਾਣਿਆਂ ਦੇ ਮਾਲਖਾਨਿਆਂ ਵਿੱਚ ਹੁਣ ਦਸਾਂ ਦਸਾਂ ਦੇ ਨੋਟ, ਲਾਈਟਰ ਅਤੇ ਸਿਲਵਰ ਪੇਪਰਾਂ ਦੇ ਢੇਰ ਲੱਗ ਗਏ ਹੋਣਗੇ। ਕਾਫੀ ਜਲੇ ਹੋਏ ਨੋਟਾਂ ਦੀ ਵੀ ਰਿਕਵਰੀ ਹੋਈ ਹੈ। ਹੁਣ ਸਵਾਲ ਸਭ ਤੋਂ ਵੱਡਾ ਹੈ ਕਿ ਮੜੀਆਂ ਦੇ ਵਿੱਚੋਂ, ਡਰੇਨਾਂ ਦੇ ਵਿੱਚੋਂ, ਝਾੜੀਆਂ ਦੇ ਵਿੱਚੋਂ ਜਿਹੜਾ ਧੂੰਆਂ ਨਿਕਲ ਰਿਹਾ, ਕਿਉਂਕਿ ਜਿਹੜੇ ਨਸ਼ੇੜੀ ਜਿਨ੍ਹਾਂ ਨੂੰ ਲਤ ਲੱਗ ਚੁੱਕੀ, ਆਦੀ ਹੋ ਚੁੱਕੇ ਨੇ, ਉਹ ਜਾਂ ਤੇ ਦਸਾਂ ਦਾ ਨੋਟ, 20 ਦਾ ਨੋਟ ਜਾਂ ਜਿਹੜਾ ਸਿਲਵਰ ਪੇਪਰ ਹੁੰਦਾ ਉਹਦੇ ਤੇ ਰੱਖ ਕੇ ਉਹ ਨਸ਼ਾ ਕਰਦੇ ਨੇ। ਜਦੋਂ ਡਰੇਨਾਂ 'ਚ ਬੈਠੇ, ਮੜੀਆਂ 'ਚੋਂ ਬੈਠੇ, ਝਾੜੀਆਂ 'ਚੋਂ ਬੈਠੇ ਧੂੰਆਂ ਨਿਕਲਦਾ ਤੇ ਪੁਲਿਸ ਪਹੁੰਚ ਜਾਂਦੀ, ਕਿਉਂਕਿ ਮੁਖਬਰ ਉਹਨਾਂ ਨੂੰ ਦੱਸ ਦਿੰਦੇ ਨੇ। ਇਹ ਸਰਕਾਰ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇਹ ਕੁਝ ਗੱਲਾਂ ਸਾਹਮਣੇ ਆਈਆਂ ਜੋ ਪ੍ਰਕਾਸ਼ਿਤ ਖਬਰ ਦੇ ਵਿੱਚ ਜ਼ਿਕਰ ਕੀਤਾ ਗਿਆ। ਹੁਣ ਸਵਾਲ ਆ ਕਿ ਪੰਜਾਬ ਦੇ ਵਿੱਚ ਨਸ਼ਾ ਬੁਰੀ ਤਰ੍ਹਾਂ ਜਿਹੜਾ ਵਾ ਉਹ ਫੈਲਿਆ ਹੋਇਆ। ਵਿਧਾਨ ਸਭਾ ਦੇ ਵਿੱਚ ਵੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੱਸ ਚੁੱਕੇ ਨੇ ਕਿ ਪੰਜਾਬ 'ਚ ਕਰੀਬ ਪ੍ਰਾਈਵੇਟ ਤੇ ਜਿਹੜੇ ਸਰਕਾਰੀ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ, ਉੱਥੇ ਨਸ਼ਾ ਜਿਹੜਾ ਛੱਡਣਾ ਚਾਹੁੰਦੇ ਨੇ ਜਾਂ ਜਿਹੜੇ ਦਰਜ ਨੇ, ਉਹਨਾਂ ਦੀ ਗਿਣਤੀ ਕੋਈ 10,30,000 ਹੈ, ਜਿਹਦੇ 'ਚ 7 ਸਾਲ, 8 ਸਾਲ, 9 ਸਾਲ ਦੇ ਬੱਚੇ ਵੀ ਸ਼ਾਮਲ ਨੇ। ਇੱਕ ਬਹੁਤ ਹੀ ਪੰਜਾਬ ਦੀ ਡਰਾਉਣੀ ਤਸਵੀਰ ਹੈ ਕਿ ਸਾਡਾ ਜਿਹੜਾ ਬਾਲਕ ਆ, ਕੱਚੀਆਂ ਸਲੇਟਾਂ ਨੇ, ਉਹ ਵੀ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੀਆਂ ਨੇ। ਇਹ 10,30,000 ਜਿਹੜੀ ਗਿਣਤੀ ਆ, ਇਹ ਰਿਕਾਰਡ ਵਿੱਚ ਆ। ਹਾਲਾਂਕਿ ਜਿਹੜੇ ਮਾਪਿਆਂ ਦੀ ਸਹਿਮਤੀ ਦੇ ਨਾਲ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਮੁੰਡੇ ਹੋਏ, ਉਹਨਾਂ ਦੇ ਤੇ ਨਸ਼ਾ ਛੱਡਣ ਦੇ ਕਾਫੀ ਚਾਂਸ ਬਣ ਜਾਂਦੇ ਨੇ, ਪਰ ਪੰਜਾਬ ਪੁਲਿਸ ਵੀ ਕਈਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕਰਵਾ ਰਹੀ ਆ, ਉੱਥੋਂ ਮੁੰਡੇ ਫਿਰ ਫਰਾਰ ਹੋ ਜਾਂਦੇ ਨੇ। ਬੀਤੇ ਦਿਨ ਵੀ ਖਬਰਾਂ ਛਪੀਆਂ ਸੀ, ਅੱਜ ਵੀ ਖਬਰਾਂ ਛਪੀਆਂ ਨੇ ਕਿ ਕਈ ਨਸ਼ਾ ਛੁਡਾਊ ਕੇਂਦਰ ਜਿਹੜੇ ਪੁਲਿਸ ਨੇ ਜਬਰੀ ਫੜ ਕੇ ਭਰਤੀ ਕਰਵਾਏ ਸੀ, ਉਹ ਫਰਾਰ ਹੋ ਗਏ ਨੇ। ਪਰ ਗੱਲ ਆ ਕਿ ਪੰਜਾਬ 'ਚ ਨਸ਼ਾ ਕਿਵੇਂ ਖਤਮ ਹੋਊਗਾ? ਮਾਪਿਆਂ ਦੇ ਨਾਲ ਨਾਲ ਸਮਾਜ ਨੂੰ ਵੀ ਜ਼ਿੰਮੇਵਾਰੀ ਸਮਝਣੀ ਆ, ਸਰਕਾਰ ਨੂੰ ਵੀ ਸਾਥ ਦੇਣਾ ਪਊਗਾ, ਪੁਲਿਸ ਨੂੰ। ਲੇਕਿਨ ਪੁਲਿਸ ਦੇ ਇਲਜ਼ਾਮ ਲੱਗਦੇ ਨੇ ਕਿ ਉਹ ਸਾਥ ਨਹੀਂ ਦਿੰਦੇ। ਜੇ ਕੋਈ ਨਸ਼ਿਆਂ ਦੇ ਖਿਲਾਫ, ਤਸਕਰਾਂ ਦੇ ਖਿਲਾਫ ਬੋਲਦਾ ਤੇ ਉਹਨਾਂ ਨੂੰ ਘਰਾਂ ਦੇ ਵਿੱਚ ਆ ਕੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਜਾ ਰਹੀਆਂ ਨੇ। ਭਾਈ ਬਖਤੌਰ ਜ਼ਿਲ੍ਹਾ ਬਠਿੰਡਾ ਦੀ ਜਿਹੜੀ ਸਭ ਤੋਂ ਵੱਡੀ ਉਦਾਹਰਨ ਹੈ ਕਿ ਜਿਸ ਫੌਜੀ ਨੇ ਦੇਸ਼ ਵਾਸਤੇ ਸੇਵਾ ਕੀਤੀ ਹੋਵੇ ਬਤੌਰ ਫੌਜੀ ਸੂਬੇਦਾਰ, ਉਹ ਪਿੰਡ ਦੇ ਵਿੱਚ ਆ ਕੇ ਨਸ਼ਾ, ਕਿਉਂਕਿ ਵਿਕਦਾ ਹੀ ਸ਼ਰੇਆਮ, ਉੱਥੇ ਉਹ ਲਾਮਬੰਦ ਕਰਦਾ ਲੋਕਾਂ ਨੂੰ, ਨਸ਼ਾ ਤਸਕਰਾਂ ਨੂੰ ਪਤਾ ਲੱਗ ਜਾਂਦਾ। ਪਤਾ ਨਹੀਂ ਕਿੰਨੇ ਮੁਖਬਰ ਨੇ ਦੱਸਿਆ ਹੋਊਗਾ ਜਾਂ ਪੁਲਿਸ ਤੇ ਵੀ ਇਲਜ਼ਾਮ ਲੱਗ ਜਾਂਦੇ ਕਿ ਉਹ ਵੀ ਆਪ ਹੀ ਦੱਸ ਦਿੰਦੇ ਨੇ। ਫਿਰ ਉਹ ਨਸ਼ਾ ਤਸਕਰ ਆਉਂਦੇ ਨੇ ਪਿੰਡ ਦੇ ਵਿੱਚ, ਉਹਦੀਆਂ ਲੱਤਾਂ ਬਾਹਾਂ ਤੋੜ ਕੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਪਿੰਡ ਇਕੱਠਾ ਹੁੰਦਾ, ਫਿਰ ਆਨਨ ਫਾਨਨ ਦੇ ਵਿੱਚ ਬਠਿੰਡਾ ਪੁਲਿਸ ਉਸ SHO ਨੂੰ ਵੀ ਜਿਹੜਾ ਵਾ ਸਸਪੈਂਡ ਕਰ ਦਿੰਦੀ ਹੈ, ਕਿਉਂਕਿ SHO ਤੇ ਵੀ ਇਲਜ਼ਾਮ ਲੱਗਦੇ ਸੀ ਕਿ ਉਹਨੇ ਇਹ ਲੋਕਾਂ ਨੂੰ ਡਰਾਇਆ ਸੀ ਕਿ ਇਹਦੇ 'ਚ ਇਹ ਨਾ ਲਿਖਿਆ ਜਾਵੇ ਕਿ ਪਿੰਡ ਦੇ ਵਿੱਚ ਨਸ਼ਾ ਵਿਕਦਾ। ਉਹ ਇਹ ਵੀ SHO ਤੇ ਇਲਜ਼ਾਮ ਲੱਗੇ ਸੀ, ਉਹ ਕਹਿੰਦੇ ਇਹ ਵੀ ਨਾ ਲਿਖੋ ਕਿ ਪਿੰਡ ਵਿਕਾਊ ਆ। ਲੇਕਿਨ ਪੰਜਾਬ ਦੇ ਵਿੱਚ ਪੁਲਿਸ ਵਾਲੇ ਖਾਸ ਕਰਕੇ ਪੰਚਾਇਤਾਂ ਕੋਲ ਜਾ ਕੇ, ਸਰਪੰਚਾਂ ਕੋਲ ਜਾ ਕੇ, ਕਿਉਂਕਿ ਸਰਪੰਚਾਂ ਦੀ ਵੀ ਸਿਆਸਤ ਪੰਚਾਇਤ ਨਾਲ, ਥਾਣਿਆਂ ਨਾਲ ਚੱਲਦੀ ਆ, ਉਹ ਮਤੇ ਪਾਸ ਕਰਕੇ ਦੇਈ ਜਾਂਦੇ ਨੇ ਕਿ ਸਾਡੇ ਪਿੰਡ ਨਸ਼ਾ ਨਹੀਂ ਵਿਕਦਾ, ਅਸੀਂ ਨਾ ਨਸ਼ਾ ਖਾਣ ਵਾਲੇ ਨੂੰ ਜਾਂ ਵੇਚਣ ਵਾਲਿਆਂ ਦੇ ਹੱਕ ਵਿੱਚ ਨਾ ਹੋਊਗਾ। ਪਰ ਪੰਜਾਬ ਦੇ ਵਿੱਚੋਂ ਨਸ਼ਾ ਇਦਾਂ ਨਹੀਂ ਖਤਮ ਹੋਣਾ ਜਿਵੇਂ ਸਰਕਾਰ ਕਰਨਾ ਚਾਹੁੰਦੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਜਦ ਤੱਕ ਸਰਕਾਰ ਲੋਕਾਂ ਕੋਲ ਸਹਿਯੋਗ ਨਹੀਂ ਲੈਂਦੀ, ਉਲਟਾ ਜਦੋਂ ਲੋਕਾਂ ਦੇ ਮੁਕੱਦਮੇ ਦਰਜ ਹੁੰਦੇ ਨੇ, ਜਿਹੜੇ ਪੀੜਤ ਮੁੰਡੇ ਦਲਦਲ ਉਹਨਾਂ ਦੇ ਮੁਕੱਦਮੇ ਦਰਜ ਹੁੰਦੇ ਨੇ, ਤੇ ਫਿਰ ਅਜਿਹੀ ਸਥਿਤੀ ਵਿੱਚ ਨਸ਼ਾ ਖਤਮ ਨਹੀਂ ਹੋ ਸਕਦਾ। ਸਰਕਾਰ ਨੂੰ ਚੰਗੇ, ਕਾਬਲ, ਮਿਹਨਤੀ, ਇਮਾਨਦਾਰ ਜਿਹੜੇ ਅਫਸਰ ਉਹ ਅੱਗੇ ਲੈ ਕੇ ਆਉਣ ਪੈਣਗੇ। ਸਰਕਾਰ ਨੇ ਆਪ ਹੀ ਜੇਲ੍ਹਾਂ ਦੇ ਵਿੱਚੋਂ DSP suspend ਕੀਤੇ ਨੇ, ਬਠਿੰਡਾ ਦੇ ਵਿੱਚ DSP suspend ਕੀਤਾ, ਹੋਰ ਵੀ ਅਜਿਹੇ ਕੇਸਾਂ ਦੇ ਵਿੱਚ ਜਿਹੜੇ ਸਸਪੈਂਡ ਹੈ, ਇਹਦਾ ਮਤਲਬ ਹੈ ਕਿ ਹੱਲੇ ਵੀ ਪੁਲਿਸ ਦੇ ਵਿੱਚ ਕਾਫੀ ਕਾਲੀਆਂ ਭੇਡਾਂ ਨੇ। ਸਰਕਾਰ ਖੁਦ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਈ ਦਫਾ ਮੰਨ ਚੁੱਕੇ ਨੇ। ਲੇਕਿਨ ਆਹ ਜਿਹੜੀ ਸਥਿਤੀ ਆ, ਇਹਨੂੰ ਸਰਕਾਰ ਨੂੰ ਜਿਹੜੀ ਆਪਣੀ ਨੀਤੀ ਹੈ ਜਿਹੜੀ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਵੀ ਤਬਦੀਲੀ ਕਰਨ ਦੀ ਜ਼ਰੂਰਤ ਆ ਕਿ ਜਿਹੜੇ ਵਿਕਟਮ ਹੋ ਚੁੱਕੇ ਨੇ ਉਹਨਾਂ ਉੱਪਰ ਜਿਹੜੇ ਮੁਕੱਦਮੇ ਜਿਹੜੇ ਦਰਜ ਕਰ ਰਹੀ ਆ, ਉਹਦੇ ਨਾਲ ਨੰਬਰ ਤੇ ਜ਼ਰੂਰ FIR ਦੇ ਵੱਧ ਰਹੇ ਨੇ, ਪਰ ਉਹਦੇ ਨਾਲ ਨਸ਼ਾ ਖਤਮ ਨਹੀਂ ਕਿਸੇ ਵੀ ਹਾਲਤ ਵਿੱਚ ਨਹੀਂ ਹੋ ਸਕਦਾ। ਪਿੰਡਾਂ ਵਿੱਚ ਕਮੇਟੀਆਂ ਬਣੀਆਂ ਹੋਈਆਂ ਨੇ, ਪਰ ਕਮੇਟੀਆਂ ਦੇ ਮੈਂਬਰਾਂ ਨੂੰ ਤੇ ਚੇਅਰਮੈਨ ਨੂੰ ਡਰ ਆ ਕਿ ਨਸ਼ੇ ਦੇ ਤਸਕਰ ਆ ਕੇ ਕਿਤੇ ਉਹਨਾਂ ਦੀਆਂ ਲੱਤਾਂ ਬਾਹਾਂ ਕੀ ਤੋੜਨੀਆਂ ਹੈਗੀਆਂ। ਮੋਗਾ ਜ਼ਿਲ੍ਹੇ ਦੇ ਵਿੱਚ ਤਾਂ ਇੱਕ ਕਮੇਟੀ ਦੇ ਮੈਂਬਰ ਦਾ ਕਤਲ ਵੀ ਹੋ ਗਿਆ ਸੀ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।